ਨੂੰ ਮੰਨੇ ਨਾ ਤਾਂ ਸੁਣਿਆ ਵੀ ਪ੍ਰਵਾਨ ਨਹੀਂ ਹੁੰਦਾ, ਬੋਲਿਆ ਵੀ, ਪਾਠ ਕੀਤਾ ਵੀ ਪ੍ਰਵਾਨ ਨਹੀਂ। ਜਿਹਨੂੰ ਭਗਤ ਕਬੀਰ ਸਾਹਿਬ ਕਹਿੰਦੇ ਆ, ਕਬੀਰ ਸਾਚਾ ਸਤਿਗੁਰ ਕਿਆ ਕਰੇ, ਜਿਉ ਸਿੱਖਾ ਮੈਂ ਝੂਕ ਅੰਧੇ ਏਕ ਨਾ ਲਾਗਈ, ਜਿਉ ਬਾਂਸ ਵਜਾਈਐ। ਮਹਾਰਾਜ ਕਹਿੰਦੇ ਆ, ਜੇ ਤੂੰ ਸੁਣਨਾ ਨਹੀਂ ਤੇ ਸੁਣ ਕੇ ਮੰਨਣਾ ਨਹੀਂ, ਸੁਣ ਤਾਂ ਲਿਆ ਪਰ ਮੰਨਣਾ ਨਹੀਂ। ਮਹਾਰਾਜ ਕਹਿੰਦੇ ਆ, ਸੱਚਾ ਸਤਿਗੁਰੂ ਵੀ ਕੀ ਕਰੇ, ਇੱਕ ਕੰਨੋਂ ਪਾਉਣਾ ਤੇ ਦੂਜੇ ਕੰਨੇ ਕੱਢ ਦੇਣਾ ਹੈ। ਅੱਜ ਕੱਲ ਦਾ ਜਿਹੜਾ ਸਮਾਂ ਹੈ ਨਾ, ਵੈਸੇ ਤੇ ਆਪ ਸਾਰੇ ਸੂਝਵਾਨ ਹੋ, ਸਿਆਣੇ ਹੋ, ਪਰ ਮੈਂ ਫਿਰ ਵੀ ਬੇਨਤੀ ਕਰਾਂ, ਅੱਜ ਕੱਲ ਇਨਸਾਨ ਦੀ ਆਦਤ ਇਹ ਬਹੁਤ ਬਣ ਗਈ, ਸਾਰਾ ਦਿਨ ਆਪਾਂ ਫੋਨ ਤੇ ਕੁਝ ਨਾ ਕੁਝ ਵੇਂਹਦੇ ਰਹਿੰਦੇ ਹਾਂ, ਚੰਗਾ ਲੱਗਦਾ ਹੈ ਤੇ ਉਹਨੂੰ ਸ਼ੇਅਰ ਵੀ ਕਰਦੇ ਹਾਂ, ਅੱਗੇ ਭੇਜਦੇ ਹਾਂ ਵੀ ਯਾਰ ਆਹ ਗੱਲ ਬਹੁਤ ਚੰਗੀ ਹੈ। ਪਰ ਤੁਸੀਂ ਜ਼ਿੰਦਗੀ 'ਚ ਕਨੂੰ ਕਦੇ ਆਪਣੀ ਜ਼ਿੰਦਗੀ ਨੂੰ ਫਰੋਲ ਕੇ ਵੇਖਿਓ, ਨੱਬੇ ਪਰਸੈਂਟ ਬੰਦਾ ਉਹ ਗੱਲਾਂ ਨੂੰ ਮੰਨ ਨਹੀਂ ਰਿਹਾ ਹੁੰਦਾ, ਜਿਹੜੀਆਂ ਗੱਲਾਂ ਨੂੰ ਦੱਸਦਾ ਵੀ ਹੈ, ਬੋਲਦਾ ਵੀ ਹੈ, ਸੁਣਦਾ ਵੀ ਹੈ, ਦੂਜੇ ਨੂੰ ਸੁਣਾਉਣ ਦਾ ਵੀ ਯਤਨ ਕਰਦਾ ਹੈ, ਪਰ ਖੁਦ ਨਹੀਂ ਮੰਨ ਰਿਹਾ ਹੁੰਦਾ। ਜਦੋਂ ਮੰਨਣ ਦੀ ਵਾਰੀ ਆਉਂਦੀ ਹੈ, ਉਦੋਂ ਬੰਦਾ ਇਹ ਕਹਿ ਕੇ ਟਾਲ ਦਿੰਦਾ ਵੀ ਨਹੀਂ ਨਹੀਂ, ਇਹ ਤੇ ਲੋਕਾਂ ਵਾਸਤੇ ਹੈ। ਪਰ ਜਦੋਂ ਬੰਦਾ ਸੁਣਨ ਸੁਣਾਉਣ ਤੱਕ ਸੀਮਿਤ ਹੈ, ਉਦੋਂ ਭਲਾ ਨਹੀਂ ਹੁੰਦਾ। ਮਾਫ ਕਰਨਾ, ਸਾਡੇ ਪ੍ਰਚਾਰਕਾਂ ਕਈ ਵਾਰੀ ਇਹ ਵਾਪਰਦਾ ਹੈ, ਬੰਦਾ ਬੋਲਦਾ ਕੁਝ ਹੋਰ ਹੈ। ਮਹਾਰਾਜ ਨੂੰ ਬਾਣੀ ਚ ਕਹਿੰਦੇ ਆ, ਕਬੀਰ ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰੈ ਰੇਤ, ਰਾਸ ਵਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਦੂਜੇ ਦੀ ਖੇਤ ਦੀ ਰਖਵਾਲੀ ਕਰੀ ਜਾਂਦਾ ਤੇ ਆਪ ਦਾ ਖੇਤ ਲੁੱਟਿਆ ਗਿਆ। ਇਹ ਇਸੇ ਤਾਂ ਹੁੰਦਾ ਵੀ ਜਦੋਂ ਬੰਦਾ ਸੁਣਨ ਸੁਣਾਉਣ ਤੱਕ ਸੀਮਤ ਹੈ, ਮੰਨਣ ਤੱਕ ਸੀਮਤ ਨਹੀਂ। ਜਿਹਨੂੰ ਕਹਿੰਦੇ ਤਾਂ ਲੋਕਾਂ ਵਾਸਤੇ ਹੈ। ਜਿਵੇਂ ਇੱਕ ਬੰਦਾ ਨਾ ਕਥਾ ਕਰੇ ਸਵੇਰੇ ਸਵੇਰੇ, ਚਲੋ ਮਾਫ ਕਰਨਾ, ਬ੍ਰਾਹਮਣ ਸੀ ਕੋਈ, ਉਹ ਕਥਾ ਕਰੇ ਆਪਣੇ ਮੰਦਿਰ 'ਚ, ਤੇ ਕਥਾ ਕਰਦਾ ਕਰਦਾ ਆਂਦਾ ਹੈ ਵੀ ਜਿਹੜੇ ਬਤਾਊਂ ਹੁੰਦੇ ਆ ਨਾ, ਇਹਨਾਂ ਦੀ ਸਬਜ਼ੀ ਨਹੀਂ ਖਾਣੀ ਚਾਹੀਦੀ, ਇਹਨਾਂ ਦੀ ਸਬਜ਼ੀ ਨਹੀਂ ਖਾਣੀ ਚਾਹੀਦੀ। ਉਹਦਾ ਘਰ ਕਿਤੇ ਲਾਗੇ ਸੀ ਤੇ ਉਹਦੀ ਘਰ ਵਾਲੀ ਘਰ ਵਿੱਚ ਬਤਾਊਆਂ ਦੀ ਸਬਜ਼ੀ ਚੀਰੀ ਜਾਵੇ। ਜਦੋਂ ਉਹਨੇ ਸੁਣਿਆ ਵੀ ਮੇਰਾ ਪਤੀ ਤਾਂ ਕਥਾ ਕਰੀ ਜਾਂਦਾ ਹੈ, ਉਹ ਕਹਿੰਦਾ ਵੀ ਖਾਣੀ ਨਹੀਂ। ਉਹਨੇ ਚੁੱਕਿਆ ਸਾਰਾ ਉਹ ਸਬਜ਼ੀ ਤੇ ਚੱਕ ਕੇ ਖੁਰਲੀ ਚ ਪਾਤੀ, ਮੱਝਾਂ ਗਾਵਾਂ ਨੂੰ ਪਾਤੀ। ਹੁਣ ਸ਼ਾਮ ਦਾ ਵੇਲਾ ਸੀ, ਤੁਰਤ ਕੋਈ ਹੋਰ ਟਿਕ ਵੀ ਨਹੀਂ ਸਕਦੀ ਦਾਲ ਸਬਜ਼ੀ। ਧਿਆਨ ਨਾਲ ਸੁਣੇ ਬੇਨਤੀ। ਸ਼ਾਮ ਨੂੰ ਜਦੋਂ ਉਹ ਕਥਾ ਕਰਕੇ ਆਇਆ ਨਾ ਵਾਪਸ, ਪ੍ਰਸ਼ਾਦਾ ਲੱਗਿਆ ਸ਼ਰਨ, ਬੀਬੀ ਨੇ ਅਚਾਰ ਨਾਲ ਫੜਾਤੀ ਵੀ ਆਹ ਛਕ ਲਓ ਜੀ। ਉਹ ਪੁੱਛਦਾ ਵੀ ਭਗਵਾਨ ਨੇ ਅੱਜ ਕੀ ਹੋਇਆ, ਤੂੰ ਸਬਜ਼ੀ ਨਹੀਂ ਰੱਖੀ ਕੋਈ? ਤੇ ਉਹ ਅੱਗੋਂ ਸ਼ਬਦ ਕਹਿੰਦਾ, ਭਗਵਾਨ ਨੇ ਸਬਜ਼ੀ ਨਹੀਂ ਰੱਖੀ ਕੋਈ। ਉਹ ਬੀਬੀ ਆਂਦੀ ਰੱਖੀ ਤਾਂ ਸੀ, ਬਣਾਈ ਬਣਾਉਣ ਲੱਗੀ ਸਾਂ, ਤੇਰੀ ਕਥਾ ਸੁਣ ਲਈ, ਤੂੰ ਕਥਾ 'ਚ ਕਹਿੰਦਾ ਸੀ ਵੀ ਇਹ ਸਬਜ਼ੀ ਨਹੀਂ ਖਾਣੀ ਚਾਹੀਦੀ। ਸਮਝਣ ਵਾਸਤੇ ਗੱਲ ਹੈ ਵੀ ਇਹ ਸਬਜ਼ੀ ਨਹੀਂ ਖਾਣੀ ਚਾਹੀਦੀ। ਕਹਿੰਦੀ ਜਦੋਂ ਇਹ ਸੁਣਿਆ ਨਾ ਤੇ ਮੈਂ ਸਾਰੀ ਚੱਕ ਕੇ ਹੁਣ ਅਚਾਰ ਨਾ ਮਾਰ ਮੱਥਾ, ਖਾਣੀ ਪਊ ਤੈਨੂੰ, ਖਾ।
ਉਹ ਕਹਿੰਦਾ, ਭਾਗਵਾਨੇ, ਤੂੰ ਵੀ ਮੇਰੀਆਂ ਗੱਲਾਂ 'ਚ ਆ ਗਈ ਤਾਂ ਲੋਕਾਂ ਵਾਸਤੇ ਸੀ, ਆਪਣੇ ਵਾਸਤੇ ਥੋੜਾ ਹੈ। ਮੇਰਾ ਕਹਿਣ ਤੋਂ ਭਾਵ, ਜਿੰਨਾ ਚਿਰ ਬੰਦਾ ਆਪਣੇ ਤੇ ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਨਿਸ ਦਿਨ ਸੁਣ ਕੇ ਪੁਰਾਣ, ਦਿਨ ਰਾਤ ਸੁਣਨਾ ਹੈ। ਚੰਗੀ ਗੱਲ ਆ ਵੀ ਚੰਗੀ ਗੱਲ ਆ ਵੀ, ਜਿਵੇਂ ਸ਼ਰਾਬੀ ਨਹੀਂ ਹੁੰਦਾ, ਸ਼ਰਾਬ ਸ਼ਰਾਬੀ ਨੂੰ ਕਦੇ ਪੁੱਛ ਕੇ ਵੇਖੋ ਵੀ ਆਹ ਚੀਜ਼ ਚੰਗੀ, ਆਂਦਾ ਨਹੀਂ ਬੜੀ ਮਾੜੀ, ਪਰ ਫਿਰ ਵੀ ਪੀ ਰਿਹਾ। ਨਹੀਂ ਇਹ ਤੇ ਬੜੀ ਜੀ ਅੰਦਰ ਨੂੰ ਖੋਖਲਾ ਕਰਦੀ, ਪਰ ਫਿਰ ਵੀ ਸੁਣ ਰਿਹਾ, ਪਤਾ ਹੈ ਵੀ ਚੰਗੀ ਏ। ਜਿਹਨੂੰ ਗੁਰਬਾਣੀ ਚ ਸੱਚੇ ਪਾਤਸ਼ਾਹ ਇਸ ਤਰ੍ਹਾਂ ਕਹਿੰਦੇ ਆ, ਮਹਾਰਾਜ ਕਹਿੰਦੇ ਆ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਇਹਦੇ ਅਰਥ ਨੇ, ਮਹਾਰਾਜ ਕਹਿੰਦੇ ਆ, ਇੱਕ ਤੇ ਉਹ ਬੰਦਾ ਸੀ ਜਿਹਨੂੰ ਹਨੇਰਾ ਸੀ ਰਾਤ ਦਾ, ਉੱਤੋਂ ਹਨੇਰੀ ਚੱਲ ਪਈ, ਮਿੱਟੀ ਘੱਟਾ ਅੱਖਾਂ 'ਚ ਪੈ ਗਿਆ, ਦਿਖਿਆ ਨਹੀਂ ਤੇ ਖੂਹ 'ਚ ਡਿੱਗ ਪਿਆ। ਉਹਨੂੰ ਬੰਦਾ ਕਹੇ ਕਿ ਯਾਰ ਨਹੀਂ ਦਿਖਿਆ ਹੋਣਾ, ਡਿੱਗ ਪਿਆ। ਇੱਕ ਬੰਦਾ ਉਹ ਹੈ, ਚਾਨਣ ਵੀ ਹੈ, ਦਿਸਦਾ ਵੀ ਹੈ, ਬੰਦਾ ਜਾਣ ਬੁੱਝ ਕੇ ਖੂਹ 'ਚ ਛਾਲ ਮਾਰਦਾ ਹੈ, ਬੰਦਾ ਜਾਣ ਬੁੱਝ ਕੇ ਡਿੱਗਦਾ ਹੈ, ਫਿਰ ਉਹਨੂੰ ਸਿਆਣਪ ਨਹੀਂ ਕਿਹਾ ਜਾਂਦਾ ਜਿਹੜਾ ਜਾਣ ਬੁੱਝ ਕੇ ਡਿੱਗਦਾ ਹੈ। ਮਹਾਰਾਜ ਕਹਿੰਦੇ ਹੱਥ ਵਿੱਚ ਦੀਵਾ ਤੇ ਖੂਹ 'ਚ ਡਿੱਗਦਾ, ਭਾਈ ਤੂੰ ਆਪਣੀ ਬਰਬਾਦੀ ਦਾ ਕਾਰਨ ਆਪ ਹੀ ਹੈ, ਤੂੰ ਆਪਣੇ ਆਪ ਦਾ ਪਵਾੜਾ ਆਪ ਹੀ ਪਾਇਆ ਹੈ। ਤੇਰਾ ਦੂਜੇ ਨੇ ਕਿਸੇ ਨੇ ਕੁਝ ਨਹੀਂ ਵਿਗਾੜਿਆ, ਆਪਣਾ ਆਪ ਤੂੰ ਵਿਗਾੜਿਆ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਆ, ਮਹਾਰਾਜ ਕਹਿੰਦੇ ਆ, ਨਿਸ ਦਿਨ ਸੁਣ ਕੇ ਪ੍ਰਾਨ ਸਮਝਤ ਨਹਿ ਰੇ ਅਜਾਨ, ਕਾਲ ਤੋਂ ਪਹੁੰਚਿਓ ਆਣ। ਤੇਰਾ ਤੇ ਸਮਾਂ ਬੀਤਦਾ ਜਾਂਦਾ ਹੈ, ਕਾਲ ਭਾਵ ਮੌਤ ਤਾਂ ਤੇਰੇ ਸਿਰ ਤੇ ਬੈਠੀ ਏ, ਤੂੰ ਨਹੀਂ ਜਾਣਦਾ, ਤੂੰ ਨਹੀਂ ਸਮਝਦਾ। ਇਸੇ ਕਰਕੇ ਇਹ ਇਹ ਜੀਵਨ ਜਿਹੜਾ ਹੈ ਨਿਕਲਦਾ ਜਾ ਰਿਹਾ ਹੈ।